ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਕੰਬਲ ਧੋਣ ਦੀ ਵੀਡੀਓ ਲੈ ਕੇ ਆਏ ਜੀ, ਬੈੱਡ ਕੰਬਲ, ਜੋ ਕਿ ਭਾਰੀ ਤੋਂ ਭਾਰੀ ਕੰਬਲ ਹੁੰਦੇ ਆ, ਆਪਾਂ ਨੂੰ ਹੱਥਾਂ ਨਾਲ ਔਖੇ ਲੱਗਦੇ ਆ ਜੀ। ਤੇ ਵੈਸੇ ਇਹ ਧੋਣੇ ਵੀ ਔਖੇ ਹੋ ਜਾਂਦੇ ਭਾਰੀ ਕੰਬਲ ਬੈੱਡਾਂ ਦੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ ਬੈੱਡ ਕੰਬਲ ਧੋਣ ਦਾ। ਤੇ ਇਸ ਤਰੀਕੇ ਨਾਲ ਜੀ ਜਿਹੜਾ ਆਪਾਂ ਤਰੀਕਾ ਦੱਸਣ ਲੱਗੇ ਆ, ਭਾਰੀ ਤੋਂ ਭਾਰੀ ਕੰਬਲ ਧੋਤਾ ਜਾਊਗਾ ਬਿਲਕੁਲ ਸੌਖੇ ਤਰੀਕੇ ਨਾਲ। ਤੇ ਚਲੋ ਜੀ, ਕਰਨ ਲੱਗੇ ਆਪਾਂ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੁਸੀਂ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੀ ਆਪਾਂ ਨੂੰ ਦੋ ਚੀਜ਼ਾਂ ਚਾਹੀਦੀਆਂ ਇਹ ਕੰਬਲ ਧੋਣ ਲਈ, ਇੱਕ ਤਾਂ ਈਜੀ ਚਾਹੀਦੀ ਆਪਾਂ ਨੂੰ ਇੱਕ ਪਾਊਚ, ਤੇ ਇਹ ਆਪਾਂ ਨੇ ਲੈਤਾ ਮਿੱਠਾ ਸੋਡਾ। ਇਹ ਲੈਤਾ ਗਾ 1.5 ਕੁ ਚਮਚ ਲੈਤਾ ਗਾ ਖਾਣ ਵਾਲਾ ਜਿਹੜਾ ਹੁੰਦਾ ਗਾ ਮਿੱਠਾ ਸੋਡਾ। ਤੇ ਆਪਾਂ ਪਾਣੀ ਭਰ ਲਿਆ ਜੀ ਪਹਿਲਾਂ ਮਸ਼ੀਨ 'ਚ, ਤੇ ਇਹ ਆਪਾਂ ਕੋਸਾ ਪਾਣੀ ਲੈਤਾ, ਠੰਡਾ ਪਾਣੀ ਨਹੀਂ ਆਪਾਂ ਲੈਤਾ, ਗਰਮ ਜਿਹਾ ਥੋੜਾ ਜਿਹਾ ਕੋਸਾ ਜਿਹਾ ਪਾਣੀ ਲਿਆ ਗਾ ਆਪਾਂ ਨੇ, ਕਿਉਂਕਿ ਗਰਮ ਜਿਹੇ ਪਾਣੀ 'ਚ ਵਧੀਆ ਧੋਤਾ ਜਾਊਗਾ, ਕੋਸੇ ਪਾਣੀ 'ਚ ਕੰਬਲ। ਤੇ ਹੁਣ ਆਪਾਂ ਪਾ ਲੈਣਾ ਇਹ ਮਿੱਠਾ ਸੋਡਾ, ਖਾਣ ਵਾਲਾ ਸੋਡਾ, ਤੇ ਈਜੀ ਵੀ ਪਾ ਲੈਣੀ ਆਪਾਂ ਨੇ। ਸਾਰਾ ਪਾਊਚ ਹੀ ਪਾਵਾਂਗੇ ਆਪਾਂ ਈਜੀ ਦਾ, ਇਹ ਜਿਹੜਾ 10 ਰੁਪਏ ਵਾਲਾ ਹੁੰਦਾ ਇਹ ਸਾਰਾ ਪਾ ਦੇਣਾ ਆਪਾਂ ਨੇ। ਤੇ ਹੁਣ ਆਪਾਂ ਚਲਾ ਦਾਂਗੇ ਮਸ਼ੀਨ, ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ ਪਹਿਲਾਂ। ਲਓ ਜੀ, ਹੁਣ ਚੰਗੀ ਤਰ੍ਹਾਂ ਇਹ ਦੋਨੇ ਚੀਜ਼ਾਂ ਘੁਲ ਗਈਆਂ ਤੇ ਹੁਣ ਆਪਾਂ ਕਰਤੀ ਮਸ਼ੀਨ ਬੰਦ। ਤੇ ਹੁਣ ਆਪਾਂ ਇਹਦੇ ਵਿੱਚ ਕੰਬਲ ਪਾਉਣ ਲੱਗੇ ਆਂਗੇ। ਤੇ ਜਿਹੜਾ ਆਪਾਂ ਨੇ ਮਿੱਠਾ ਸੋਡਾ ਪਾਇਆ ਜੀ, ਇਹ ਜਿਹੜੇ ਸਾਰੇ ਕੀਟਾਣੂ ਵਗੈਰਾ ਹੁੰਦੇ ਹੈਗੇ ਤੇ ਇਹ ਮਰ ਜਾਣਗੇ ਸਾਰੇ, ਵਧੀਆ ਇਹਦੇ ਨਾਲ ਹੋ ਜਾਊਗਾ ਕੰਬਲ ਚੰਗੀ ਤਰ੍ਹਾਂ ਤੇ ਸਾਫ ਸੁਥਰਾ। ਤੇ ਇਹਦੇ ਨਾਲ ਇਸ ਤਰੀਕੇ ਨਾਲ ਆਪਾਂ ਕੰਬਲ ਪਾ ਦੇਣਾ ਜੀ ਇਹ 'ਚ। ਤੇ ਅੱਧਾ ਆਪਾਂ ਪਾ ਲਾਂਗੇ ਕੰਬਲ ਇੱਧਰ ਕੱਪੜੇ ਸੁਕਾਉਣ ਵਾਲੀ ਮਸ਼ੀਨ 'ਚ ਇਸ ਤਰੀਕੇ ਨਾਲ। ਤੇ ਕੇਰਾਂ ਆਪਾਂ ਅੱਧਾ ਕੰਬਲ ਹੀ ਧੋਵਾਂਗੇ। ਤੇ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਸੌਖਾ ਇਹ ਧੋਤਾ ਜਾਂਦਾ, ਬਹੁਤ ਆਸਾਨੀ ਨਾਲ ਬੈੱਡ ਦਾ ਕੰਬਲ। ਤੇ ਹੁਣ ਆਪਾਂ ਮਸ਼ੀਨ ਚਾਲੂ ਕਰ ਦਾਂਗੇ ਜੀ। ਤੇ ਇਸ ਤਰੀਕੇ ਨਾਲ ਬਹੁਤ ਹੀ ਸੌਖਾ ਗੇੜਾ ਆ ਜਾਂਦਾ ਜੀ, ਮਸ਼ੀਨ ਬਿਲਕੁਲ ਵੀ ਲੋਡ ਨਹੀਂ ਮੰਨਦੀ ਹੈਗੀ। ਜਿਵੇਂ ਆਪਾਂ ਅੱਧਾ ਅੱਧਾ ਕੰਬਲ ਪਾਵਾਂਗੇ ਮਸ਼ੀਨ 'ਚ, ਤੇ ਬਹੁਤ ਹੀ ਸੌਖਾ ਤਰੀਕਾ ਇਹ ਕੰਬਲ ਧੋਣ ਦਾ। ਤੇ ਕੋਈ ਇਹ 'ਚ ਆਪਾਂ ਨੂੰ ਦੋ ਜਣਿਆਂ ਦੀ ਲੋੜ ਨਹੀਂ ਜੀ ਕੰਬਲ ਧੋਣ ਵੇਲੇ, ਤੇ ਸਿਰਫ ਆਪਾਂ ਇੱਕ ਜਣਾ ਕੰਬਲ ਧੋ ਸਕਦੇ ਹਾਂ। ਤੇ ਜੇਕਰ ਆਪਾਂ ਹੱਥਾਂ ਨਾਲ ਕੰਬਲ ਧੋਨੇ ਆ ਤਾਂ ਦੋ ਜਣਿਆਂ ਦੀ ਲੋੜ ਪੈਂਦੀ ਆਪਾਂ ਨੂੰ, ਦੋ ਜਣਿਆਂ ਬਿਨਾਂ ਕੰਬਲ ਧੋਤਾ ਨਹੀਂ ਜਾਂਦਾ, ਭਾਰੀ ਤੋਂ ਭਾਰੀ ਕੰਬਲ। ਤੇ ਇਸ ਤਰੀਕੇ ਨਾਲ ਆਪਾਂ ਇੱਕ ਜਣਾ ਹੀ ਧੋ ਸਕਦਾ, ਇਕੱਲਾ ਜਣਾ ਹੀ। ਤੇ ਜੇ ਆਪਾਂ ਬਾਜ਼ਾਰੋਂ ਵੀ ਡਰਾਈ ਕਲੀਨ ਕਰਾਉਂਦੇ ਆ ਭਾਰੀ ਕੰਬਲ, ਤਾਂ ਬਹੁਤ ਜ਼ਿਆਦਾ ਪੈਸੇ ਲੈਂਦੇ ਆ ਜੀ ਡਰਾਈ ਕਲੀਨ ਕਰਨ ਦੇ। ਤੇ ਇਸ ਤਰੀਕੇ ਨਾਲ ਸਾਰੇ ਕੀਟਾਣੂ ਵਗੈਰਾ ਨਿਕਲ ਜਾਂਦੇ ਮਿੱਠੇ ਸੋਡੇ ਨਾਲ, ਜੋ ਵੀ ਕੀਟਾਣੂ ਹੁੰਦੇ ਆ ਇਹਦੇ, ਮੈਲ ਵਗੈਰਾ ਜੰਮੀ ਹੋਈ। ਤੇ ਇਹ ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ ਜੀ ਮਿੱਠਾ ਸੋਡਾ।
ਲਓ ਜੀ, ਹੁਣ ਆਪਾਂ ਮਸ਼ੀਨ ਬੰਦ ਕਰਤੀ, ਕਿਉਂਕਿ 20 ਕੁ ਮਿੰਟ ਆਪਾਂ ਨੇ ਲਾ ਕੇ ਰੱਖੀ ਸੀਗੀ। ਤੇ ਜੇਕਰ ਜ਼ਿਆਦਾ ਕੰਬਲ ਮੈਲਾ ਤੁਹਾਡਾ, ਤਾਂ ਤੁਸੀਂ ਜ਼ਿਆਦਾ ਟਾਈਮ ਵੀ ਇਹਨੂੰ ਚਲਾ ਸਕਦੇ ਇੱਕ ਵਾਰ 'ਚ। ਤੇ ਆਪਾਂ ਸਿਰਫ 20 ਕੁ ਮਿੰਟ ਹੀ ਇਹਨੂੰ ਲਾਏ ਇੱਕ ਸਾਈਡ ਧੋਣ ਤੇ। ਤੇ 20 ਮਿੰਟਾਂ 'ਚ ਵੇਖੋ ਕਿੰਨੀ ਮੈਲ ਇਹਦੀ ਸਾਫ਼ ਹੋਊਗੀ। ਤੇ ਹੁਣ ਆਪਾਂ ਦੂਜਾ ਪਾਸਾ ਬਦਲ ਦਾਂਗੇ ਇਹਦਾ, ਜਿਹੜਾ ਇਹ ਪਾਸਾ ਗਾ, ਤੇ ਇੱਧਰਲਾ ਪਾਸਾ ਆਪਾਂ ਕੱਢ ਦਾਂਗੇ। ਇਹਨੂੰ ਆਪਾਂ ਇੱਧਰਲੀ ਸਾਈਡ ਕੱਢ ਦੇਣਾ, ਇਸ ਤਰੀਕੇ ਨਾਲ ਕੱਢ ਦਾਂਗੇ ਜੀ ਆਪਾਂ ਬਾਹਰ। ਤੇ ਜਿਹੜਾ ਆਪਾਂ ਧੋਤਾ ਹੋਇਆ ਕੰਬਲ ਆ, ਤੇ ਇਹਨੂੰ ਆਪਾਂ ਹੌਲੀ ਹੌਲੀ ਕਰਕੇ ਨਾ ਇਸ ਤਰੀਕੇ ਨਾਲ ਹਲਕਾ ਹਲਕਾ ਜਿਹਾ ਨੱਪ ਕੇ ਨਿਚੋੜ ਕੇ ਤੇ ਇੱਧਰ ਕੱਢਦੇ ਜਾਵਾਂਗੇ ਆਪਾਂ ਦੂਜੀ ਸਾਈਡ ਇਸ ਤਰੀਕੇ ਨਾਲ। ਤੇ ਲਓ ਜੀ, ਜਿਹੜਾ ਹੁਣ ਆਪਾਂ ਇਹ ਬਾਹਰ ਕੰਬਲ ਕੱਢਿਆ ਹੋਇਆ ਤੇ ਇਹਨੂੰ ਆਪਾਂ ਵਿੱਚ ਪਾ ਦਾਂਗੇ ਇੱਧਰ ਧੋਣ ਵਾਲੇ ਪਾਸੇ। ਤੇ ਇਹ ਆਪਣਾ ਪਾਸਾ ਧੋਤਾ ਗਿਆ ਤੇ ਇਹਨੂੰ ਆਪਾਂ ਇੱਧਰ ਸੁਕਾਉਣ ਵਾਲੀ ਮਸ਼ੀਨ 'ਚ ਕੱਢਤਾ ਸਾਈਡ ਤੇ। ਤੇ ਹੁਣ ਆਪਾਂ ਮਸ਼ੀਨ ਚਲਾ ਦਾਂਗੇ। ਤੇ ਹੁਣ ਇਹ ਦੂਜੀ ਸਾਈਡ ਵੀ ਇਸੇ ਤਰ੍ਹਾਂ ਹੀ ਧੋਤੀ ਜਾਊਗੀ। 15-20 ਮਿੰਟ ਹੀ ਆਪਾਂ ਇਹ ਤੇ ਲਾਵਾਂਗੇ ਜੀ ਧੋਣ ਤੇ। ਤੇ ਇਹ ਦੇਖੋ ਜੀ ਕਿੰਨਾ ਗੰਦਾ ਪਾਣੀ ਹੋ ਗਿਆ, ਸਿਰਫ ਆਪਾਂ ਇੱਕ ਪਾਸਾ ਹੀ ਧੋਤਾ ਹਜੇ। ਤੇ ਹੁਣ ਆਪਾਂ ਦੂਸਰੀ ਸਾਈਡ ਇਹ ਪਾਤੀ। ਲੋ ਜੀ, ਹੁਣ ਆਪਾਂ ਦੂਜੇ ਪਾਸੇ ਨੂੰ ਵੀ 20 ਕੁ ਮਿੰਟ ਧੋ ਲਿਆ, 15 ਕੁ ਮਿੰਟ। ਤੇ ਹੁਣ ਆਪਾਂ ਮਸ਼ੀਨ ਕਰਤੀ ਬੰਦ। ਇਹ ਸਾਰਾ ਪਾਣੀ ਹੈ ਜੀ, ਹੁਣ ਆਪਾਂ ਇਹਨੂੰ ਡਰੇਨ ਕਰ ਦਾਂਗੇ ਇਹ ਸਵਿਚ ਔਨ ਕਰਕੇ, ਡਰੇਨ ਵਾਲਾ ਪਾਣੀ, ਤੇ ਇਹਨੂੰ ਬਾਹਰ ਕੱਢ ਦੇਣਾ ਆਪਾਂ ਨੇ। ਦੇਖੋ ਕਿੰਨਾ ਰੇਤਾ ਨਿਕਲਿਆ ਇਹ ਚੋਂ ਮੈਲ। ਤੇ ਇਧਰ ਆਪਾਂ ਨੂੰ ਇਹ ਬਾਹਰ ਚੱਕਣ ਦੀ ਵੀ ਨਹੀਂ ਲੋੜ ਕੰਬਲ, ਕੋਈ ਇਹਦੀ ਖਿੱਚ ਧੂਹ ਕਰਨ ਦੀ ਲੋੜ ਨਹੀਂ ਆਪਾਂ ਨੂੰ। ਇਸੇ ਤਰ੍ਹਾਂ ਹੀ ਪਾਣੀ ਬਾਹਰ ਨਿਕਲ ਜੂਗਾ ਸਾਰਾ ਤੇ ਹਲਕਾ ਹੋ ਜੂਗਾ ਕੰਬਲ ਇਹ 'ਚ। ਤੇ ਇਹ ਵੇਖੋ ਜੀ, ਸਾਰਾ ਪਾਣੀ ਨਿਕਲ ਗਿਆ ਹੁਣ ਬਾਹਰ ਤੇ ਟੱਬ ਹੋ ਗਿਆ ਖਾਲੀ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਭਰਾਂਗੇ, ਸਾਫ਼ ਪਾਣੀ ਭਰ ਲੈਣਾ ਹੁਣ ਆਪਾਂ ਇਹਦੇ ਵਿੱਚ। ਲਓ ਜੀ, ਹੁਣ ਆਪਾਂ ਟੱਬ ਭਰ ਲਿਆ ਪੂਰਾ ਮਸ਼ੀਨ ਦਾ ਪਾਣੀ ਨਾਲ। ਤੇ ਹੁਣ ਜਿਹੜਾ ਇਹ ਕੰਬਲ ਆ, ਇਹਨੂੰ ਵੀ ਆਪਾਂ ਇੱਧਰ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਸਾਰਾ ਕੰਬਲ ਪਾ ਲਾਂਗੇ ਇਹਦੇ ਵਿੱਚ ਮਸ਼ੀਨ 'ਚ। ਤੇ ਇਹਨੂੰ ਆਪਾਂ ਨਾ ਹੱਥਾਂ ਨਾਲ ਹਿਲਾਉਂਦੇ ਹੋਏ ਇਸ ਤਰੀਕੇ ਨਾਲ ਤੇ ਇਹਦੇ ਪਾਸੇ ਪਲਟ ਦਾਂਗੇ ਆਪਾਂ, ਤੇ ਜਿਹੜੀ ਇਹਦੀ ਸਰਫ ਹੈਗੀ ਤੇ ਉਹ ਨਿਕਲ ਜੂਗੀ ਇਸ ਤਰੀਕੇ ਨਾਲ। ਤੇ ਵੇਖੋ ਜੀ, ਜਿਹੜਾ ਵੀ ਰੇਤਾ ਮਿੱਟੀ ਹੈਗੀ, ਉਹ ਇੱਕ ਵਾਰ 'ਚ ਇਹ ਸਰਫ ਸੁਰਫ ਤੇ ਇਹ ਨਿਕਲ ਜੂਗੀ ਇਸ ਤਰੀਕੇ ਨਾਲ। ਹੁਣ ਆਪਾਂ ਪਾਣੀ ਇਹ ਸਾਰਾ ਬਾਹਰ ਫੇਰ ਕੱਢ ਦਾਂਗੇ, ਡਰੇਨ ਕਰ ਦਾਂਗੇ ਇਹਨੂੰ ਆਪਾਂ।
ਤੇ ਜਿਹੜੀ ਵੀ ਸਰਫ ਵਗੈਰਾ ਹੋਊਗੀ ਇਹਦੀ ਸਾਰੀ ਨਿਕਲ ਜੂਗੀ। ਲਓ ਜੀ, ਹੁਣ ਸਾਰੀ ਮਸ਼ੀਨ ਇਹ ਟੱਬ ਖਾਲੀ ਹੋ ਗਿਆ ਇੱਕ ਵਾਰੀ ਤੇ ਸਾਰਾ ਪਾਣੀ ਇਹਦਾ ਨਿਕਲ ਗਿਆ ਸਰਫ ਵਗੈਰਾ। ਤੇ ਇੱਕ ਵਾਰੀ ਆਪਾਂ ਫੇਰ ਟੱਬ ਨੂੰ ਭਰ ਲਾਂਗੇ, ਕਿਉਂਕਿ ਦੋ ਵਾਰੀ ਇਹਦਾ ਪਾਣੀ ਕੱਢਣਾ ਬਹੁਤ ਜ਼ਰੂਰੀ ਹੈ ਜੀ। ਤੇ ਜੋ ਵੀ ਸਰਫ ਵਗੈਰਾ ਹੋਊਗੀ ਫੇਰ ਹੀ ਨਿਕਲੂਗੀ ਇਹ ਚੋਂ ਸਾਰੀ। ਤੇ ਹੁਣ ਆਪਾਂ ਉਸੇ ਤਰ੍ਹਾਂ ਹੀ ਇੱਕ ਵਾਰ ਟੱਬ ਇਹਦਾ ਫੇਰ ਭਰ ਲੈਣਾ ਪਾਣੀ ਨਾਲ। ਲਓ ਜੀ, ਦੁਬਾਰਾ ਫੇਰ ਟੱਬ ਭਰ ਗਿਆ ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾ ਹਿਲਾ ਕੇ ਪਾਸੇ ਪਲਟ ਕੇ ਇਹਦੇ ਤੇ ਫੇਰ ਆਪਾਂ ਪਾਣੀ ਨੂੰ ਕੱਢ ਦਾਂਗੇ। ਤੇ ਬਸ ਦੋ ਵਾਰ ਹੀ ਸਿਰਫ ਆਪਾਂ ਨੇ ਇਹਦਾ ਸਾਫ਼ ਪਾਣੀ ਕੱਢਣਾ ਹੈਗਾ। ਤੇ ਮਸ਼ੀਨ ਆਪਣੀ ਬੰਦ ਆ ਜੀ ਇੱਥੇ, ਤੇ ਇਧਰੋਂ ਬੰਦ ਆ ਗਈ ਆਪਣੀ ਮਸ਼ੀਨ ਤੇ ਉੱਪਰੋਂ ਵੀ ਬੰਦ ਕਰ ਦਾਂਗੇ ਸੁੱਚ। ਤੇ ਦੋਨੇ ਵਾਰ ਆਪਾਂ ਸਿੰਪਲ ਪਾਣੀ ਬਸ ਐਂ ਹੀ ਕੱਢ ਦੇਣਾ ਇਹਦਾ, ਤੇ ਮਸ਼ੀਨ ਨਹੀਂ ਆਪਾਂ ਇੱਥੇ ਚਲਾਉਣੀ ਹੈਗੀ, ਕਿਉਂਕਿ ਕੰਬਲ ਭਾਰੀ ਹੋ ਜਾਂਦਾ ਪਾਣੀ ਨਾਲ। ਤੇ ਜੇਕਰ ਮਸ਼ੀਨ ਚਲਾਵਾਂਗੇ ਤਾਂ ਮਸ਼ੀਨ ਇਹਨੂੰ ਘੁਮਾਊਗੀ ਨਹੀਂ, ਇਹਦਾ ਗੇੜਾ ਹੀ ਨਹੀਂ ਦੇਊਗੀ ਭਾਰੀ ਦਾ ਕਰਕੇ ਕੰਬਲ। ਤੇ ਪਾਣੀ ਬਸ ਸਿਰਫ ਆਪਾਂ ਐਂ ਕੱਢਣਾ ਹੈਗਾ ਗਾ ਹੱਥਾਂ ਨਾਲ ਇਹਦੇ ਪਾਸੇ ਬਦਲ ਕੇ। ਤੇ ਲਓ ਜੀ, ਹੁਣ ਆਪਣਾ ਕੰਬਲ ਪੂਰਾ ਵਧੀਆ ਧੋਤਾ ਗਿਆ ਤੇ ਸਾਰੀ ਇਹਦੀ ਮੈਲ ਮੂਲ ਨਿਕਲ ਗਈ ਤੇ ਸਾਫ਼ ਹੋ ਗਿਆ ਇਹ ਬਿਲਕੁਲ। ਤੇ ਬਿਲਕੁਲ ਵੀ ਆਪਾਂ ਨੂੰ ਇਹਨੂੰ ਬਾਹਰ ਮੱਥਾ ਮਾਰਨ ਦੀ ਲੋੜ ਨਹੀਂ ਪਈ ਪਾਣੀ ਪੂਣੀ ਕੱਢਣ ਦੀ। ਤੇ ਹੁਣ ਆਪਾਂ ਇਹ ਇੱਧਰ ਕੱਢ ਲੈਣਾਗਾ। ਇੱਧਰ ਆਪਾਂ ਨੇ ਨਾਲ ਕੁਰਸੀ ਰੱਖ ਲਈ ਇਹ, ਤੇ ਸਾਰਾ ਕੰਬਲ ਆਪਾਂ ਨਿਚੋੜ ਨਿਚੋੜ ਕੇ ਥੋੜਾ ਜਿਹਾ ਤੇ ਇਹ ਤੇ ਕੱਢ ਲਾਂਗੇ ਕੁਰਸੀ ਤੇ। ਇਸ ਤਰੀਕੇ ਨਾਲ ਆਪਾਂ ਬਸ ਇਹ ਤੇ ਰੱਖੀ ਜਾਵਾਂਗੇ ਕੰਬਲ ਕੱਢ ਕੱਢ ਕੇ। ਬੰਦ ਕਰ ਦੀ ਬਾਰੀ। ਤੇ ਲਓ ਜੀ, ਸਾਰਾ ਕੰਬਲ ਆਪਾਂ ਬਾਹਰ ਕੱਢ ਲਿਆ ਕੁਰਸੀ ਤੇ। ਤੇ ਇਹ ਵੇਖੋ, ਬਿਲਕੁਲ ਆਪਣੀ ਮਸ਼ੀਨ ਸਾਫ਼ ਹੈਗੀ ਤੇ ਬਿਲਕੁਲ ਵੀ ਇਹ 'ਚ ਰੇਤਾ ਮਿੱਟੀ ਨਹੀਂ ਰਿਹਾ ਹੈਗਾ ਕੰਬਲ 'ਚ, ਸਾਰਾ ਨਿਕਲ ਗਿਆ ਇਸ ਤਰੀਕੇ ਨਾਲ। ਦੋ ਵਾਰੀ ਆਪਾਂ ਪਾਣੀ ਕੱਢਤਾ ਨਾ ਇਹਦਾ ਸਾਫ਼ ਸਰਫ ਵਾਲਾ। ਤੇ ਫਿਰ ਆਪਾਂ ਇਹਨੂੰ ਪਾ ਦਾਂਗੇ ਸੁੱਕਣਾ। ਤੇ ਜਦੋਂ ਇਹ ਥੋੜਾ ਜਿਹਾ ਹਲਕਾ ਹੋ ਗਿਆ, ਪਾਣੀ ਇਹਦਾ ਨੁੱਚੜ ਜੂਗਾ ਇਸ ਤਰੀਕੇ ਨਾਲ। ਬਹੁਤ ਹੀ ਸੌਖਾ ਤਰੀਕਾ ਦੱਸਿਆ ਜੀ ਬੈੱਡ ਕੰਬਲ ਧੋਣ ਦਾ, ਤੇ ਤੁਸੀਂ ਵੀ ਇਸ ਤਰੀਕੇ ਨਾਲ ਬੈੱਡ ਕੰਬਲ ਧੋਵੋ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਆ ਕਿਸੇ ਹੋਰ ਵੀਡੀਓ ਨਾਲ, ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।